ਜੈ ਹਿੰਦ ਦੋਸਤੋ, ਮੈਂ ਹਾਂ akashvani ਖਬਰਾਂ ਦਾ ਸਹਾਇਕ ਨਿਦੇਸ਼ਕ ਰਾਜੇਸ਼ ਬਾਲੀ ਔਰ ਅੱਜ ਅਸੀਂ ਬਾਲ ਵਿਵਾਹ ਮੁਕਤ ਭਾਰਤ ਇਸ ਬਾਰੇ ਗੱਲਬਾਤ ਕਰਾਂਗੇ ਕਿ ਇਹ ਮੁਹਿੰਮ ਕੀ ਹੈ, ਇਸ ਦੀ ਲੋੜ ਕਿਉਂ ਪਈ ਹੈ ਅਤੇ ਹੋਰ ਵੀ ਬਹੁਤ ਸਾਰੀਆਂ ਸੰਬੰਧਿਤ ਜਾਣਕਾਰੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਸਾਡੇ ਨਾਲ ਅੱਜ ਸਾਡੇ akashvani ਸਟੂਡੀਓਜ਼ ਦੇ ਵਿੱਚ ਤੁਹਾਡੇ ਰੂਬਰੂ ਹੋਣ ਲਈ ਵਿਸ਼ੇਸ਼ ਤੌਰ ਤੇ ਜੋ ਮਹਿਮਾਨ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਤਾਰੁਫ਼ ਤੁਹਾਡੇ ਨਾਲ ਕਰਵਾ ਦੇਵਾਂ। ਸਾਡੇ ਨਾਲ ਇੱਥੇ ਉਪਸਥਿਤ ਨੇ ਬੱਚਿਆਂ ਦੇ ਅਧਿਕਾਰਾਂ ਬਾਰੇ punjab ਆਯੋਗ ਦੇ ਚੇਅਰਮੈਨ ਸ਼੍ਰੀ ਕੰਵਰਦੀਪ ਸਿੰਘ ਜੀ। ਕੰਵਰਦੀਪ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੋਸਤੋ, ਮੈਂ ਤੁਹਾਨੂੰ ਪਹਿਲਾਂ ਬਾਲ ਵਿਵਾਹ ਮੁਕਤ ਭਾਰਤ ਜਿਹੜੀ ਇਹ ਕੌਮੀ ਮੁਹਿੰਮ ਹੈਗੀ ਹੈ, ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦੇਵਾਂ। ਇਹ ਮੁਹਿੰਮ ਨੂੰ ਕੇਂਦਰੀ ਮਹਿਲਾ ਅਤੇ ਬਾਲ ਵਿਕਾਸ ਮੰਤਰੀ ਸ਼੍ਰੀਮਤੀ ਅੰਨਪੂਰਨਾ ਦੇਵੀ ਜੀ ਨੇ ਸਤਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਕੀਤਾ ਸੀ। ਇਸ ਮੁਹਿੰਮ ਦਾ ਉਦੇਸ਼ ਦੇਸ਼ ਭਰ ਵਿੱਚ ਬਾਲ ਵਿਆਹ ਦੀ ਬੁਰੀ ਪ੍ਰਥਾ ਜਿਹੜੀ ਹੈਗੀ ਹੈ ਉਸ ਨੂੰ ਖਤਮ ਕਰਨਾ ਹੈ ਅਤੇ ਕੁੜੀਆਂ ਨੂੰ ਸਸ਼ਕਤ ਬਣਾਉਣਾ ਹੈ। ਵਿਸ਼ੇਸ਼ ਤੌਰ ਤੇ ਉਹਨੂੰ ਸਰੀਰਕ ਅਤੇ ਦਿਮਾਗੀ ਦੋਵਾਂ ਵੱਲੋਂ ਸਸ਼ਕਤ ਬਣਾਉਣ ਵਾਸਤੇ ਇਹ ਬਹੁਤ ਵੱਡਾ ਇੱਕ ਕਦਮ ਚੁੱਕਿਆ ਗਿਆ ਹੈਗਾ। ਤੇ ਹੁਣ ਆਪਾਂ ਕੰਵਰਦੀਪ ਸਿੰਘ ਜੀ ਨਾਲ ਇਸ ਬਾਰੇ ਸਵਾਲ ਜਵਾਬ ਕਰਾਂਗੇ ਤੇ ਜਿਹੜੀ ਇਹ ਮੁਲਾਕਾਤ ਹੈ ਇਹ ਤੁਹਾਡੀ ਅਵੇਅਰਨੈਸ ਵਾਸਤੇ ਹੈਗੀ ਹੈ ਕਿ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਅਵੇਅਰ ਕਰਕੇ ਇਹ ਜਿਹੜੇ ਬਾਲ ਵਿਵਾਹ ਹੁੰਦੇ ਨੇ ਸਾਡੇ punjab ਵਿੱਚ, ਭਾਵੇਂ ਹਾਲੇ ਬਹੁਤ ਘੱਟ ਨੇ, ਪਰ ਕਿੱਥੇ ਵੀ ਤੁਹਾਨੂੰ ਕੁਝ ਪਤਾ ਚੱਲੇ ਤਾਂ ਤੁਸੀਂ ਇਹਦੇ ਵਿੱਚ ਕਿਸ ਤਰ੍ਹਾਂ ਸਹਿਯੋਗ ਕਰ ਸਕਦੇ ਹੋ ਇਸ ਨੂੰ ਖਤਮ ਕਰਨ ਦਾ। ਤੇ ਸਾਡਾ ਪਹਿਲਾ ਸਵਾਲ ਜੋ ਕੰਵਰਦੀਪ ਸਿੰਘ ਜੀ ਹੈਗਾ ਹੈ ਕਿ ਹਰੇਕ ਵਿਅਕਤੀ ਜੋ ਹੈ ਉਹਦੇ ਜ਼ਿਹਨ ਵਿੱਚ ਜੋ ਪਹਿਲਾ ਸਵਾਲ ਆਉਂਦਾ ਉਹ ਇਹੀ ਆਉਂਦਾ ਕਿ ਬਾਲ ਵਿਆਹ ਯਾਨੀ ਬਚਪਨ ਵਿੱਚ ਹੀ ਕੁੜੀ ਮੁੰਡੇ ਦਾ ਵਿਆਹ ਕਰ ਦਿੱਤਾ ਜਾਂਦਾ ਹੈ, ਅਜਿਹਾ ਕਰਨ ਨਾਲ ਬੱਚਿਆਂ ਤੇ ਕੀ ਅਸਰ ਪੈਂਦਾ ਹੈ?
ਇਹਦਾ ਇੱਕ ਸੋਸ਼ਲ, ਇਹ ਇੱਕ ਕੁਰੀਤੀ ਹੈ, ਸੋਸ਼ਲ ਈਵਲ ਹੈ ਔਰ ਇਹਦਾ ਸੁਸਾਇਟੀ ਵਿੱਚ ਬੱਚਿਆਂ ਦੇ ਉੱਪਰ ਬਹੁਤ ਹੀ ਇੱਕ ਨੈਗੇਟਿਵ ਅਸਰ ਪੈਂਦਾ, ਕਿਉਂਕਿ ਬੱਚੇ ਆਪਣਾ ਬਚਪਨ ਖੋ ਜਾਂਦੇ ਨੇ, ਉਹ ਗ੍ਰਸਤੀ ਵਿੱਚ ਫਸ ਜਾਂਦੇ ਨੇ, ਉਹਨਾਂ ਦੀ ਐਜੂਕੇਸ਼ਨ ਦੀ ਹਨਨ ਹੁੰਦਾ ਹੈ, ਉਹਨਾਂ ਨੂੰ ਵੁਲਨਰੇਬਲ ਹੋ ਜਾਂਦੇ ਨੇ ਕਿਉਂਕਿ ਉਹ ਬੱਚੇ ਹੁੰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਖੇਲਣ ਕਿ ਗ੍ਰਸਤੀ ਦੇ ਕੰਮ ਕਰਨ। ਉਹਨਾਂ ਦੀ ਆਟੋਨਮੀ ਜਿਹੜੀ ਹੈ ਆਪ ਡਿਸੀਜ਼ਨ ਲੈਣ ਦੀ, ਉਹ ਖਤਮ ਹੋ ਜਾਂਦੀ ਹੈ। ਐਜੂਕੇਸ਼ਨ ਉਹਨਾਂ ਦੀ ਖਤਮ ਹੋ ਜਾਂਦੀ ਹੈ ਕਿਉਂਕਿ ਗ੍ਰਸਤੀ 'ਚ ਹੁੰਦੇ ਆ, ਉਹ ਸਕੂਲ ਨਹੀਂ ਜਾ ਸਕਦੇ। ਭਵਿੱਖ ਦੇ ਜਿਹੜੇ ਆਉਣ ਵਾਲੇ ਮੌਕੇ ਆ ਉਹ ਉਹਨਾਂ ਵਾਸਤੇ ਖਤਮ ਹੋ ਜਾਂਦੇ ਆ। ਇਹ ਸਾਰੀ ਚੀਜ਼ਾਂ ਨਾ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਮੋਸ਼ਨਲ ਡਿਸਟਰੈਸ, ਐਂਗਜ਼ਾਇਟੀ ਔਰ ਡਿਪਰੈਸ਼ਨ ਵੱਲ ਲੈ ਕੇ ਜਾਂਦੀਆਂ। ਫਿਰ ਬਹੁਤ ਸਾਰੇ ਕੇਸਾਂ ਵਿੱਚ ਘਰੇਲੂ ਹਿੰਸਾ ਵੀ ਦੇਖੀ ਗਈ ਹੈ, ਇਹੋ ਜਿਹੇ ਜਿਹੜੇ ਬਾਲ ਵਿਵਾਹ ਜਿਹਨਾਂ ਬੱਚਿਆਂ ਦੇ ਹੋ ਜਾਂਦੇ ਆ ਅਤੇ ਹਿੰਸਾ ਦੇ ਸ਼ਿਕਾਰ ਵੀ ਹੁੰਦੇ ਆ। ਅਲਟੀਮੇਟਲੀ ਜਿਹੜੇ ਜ਼ਿੰਦਗੀ ਵਿੱਚ ਜੀਣ ਵਾਸਤੇ, ਅਗਾਂਹ ਵਧਣ ਵਾਸਤੇ ਅਹਿਮ ਫੈਸਲੇ ਜਿਹੜੇ ਲੈਣੇ ਉਹਨਾਂ ਨੇ, ਉਹ ਨਹੀਂ ਲੈ ਪਾਉਂਦੇ ਔਰ ਫਿਰ ਸਾਰੀ ਉਮਰ ਉਹ ਦੁੱਖ, ਤਕਲੀਫ ਔਰ ਦਰਦ ਵਿੱਚ ਕੱਟਦੇ ਨੇ। ਇਹ ਇੱਕ ਇੱਦਾਂ ਦੀ ਕੁਰੀਤੀ ਹੈ ਜਿਹਨੂੰ ਕਿ ਆਪਾਂ ਨੂੰ ਜੜ੍ਹ ਤੋਂ ਖਤਮ ਕਰਨਾ।
ਇਹ ਜੋ ਸਰੋਤਿਓ ਤੁਸੀਂ ਗੱਲ ਸੁਣੀ ਹੈ ਕਿ ਜਿਹੜੇ ਬੱਚੇ ਜਿਹੜੇ ਕਿਉਂਕਿ ਹੁੰਦੇ ਤਾਂ ਬੱਚੇ ਨੇ, ਛੋਟੇ ਹੁੰਦੇ ਨੇ ਮਾਨਸਿਕ ਤੌਰ ਤੋਂ ਵੀ, ਔਰ ਉਹਨਾਂ ਨੇ ਦੇ ਨਾਲ ਜਦੋਂ ਅਗਰ ਵਿਆਹ ਹੋ ਜਾਂਦਾ ਉਹਨਾਂ ਦਾ, ਉਹ ਜਿਹੜੇ ਘਰ ਵਿੱਚ ਜਾਂਦੇ ਨੇ ਵਿਆਹ ਹੋ ਕੇ, ਬਚਪਨ ਤਾਂ ਰਹਿ ਗਿਆ ਨਾ ਦਿਲ ਦੇ ਵਿੱਚ ਹੀ। ਉਸ ਵੇਲੇ ਜਦੋਂ ਉਹਨਾਂ ਦੇ ਕੰਮਕਾਜ ਤੋਂ ਤੰਗ ਹੋ ਕੇ ਜਿਹੜੇ ਉਹਨਾਂ ਦੇ ਪਤੀ ਹੈਗੇ ਨੇ ਜਾਂ ਉਹਨਾਂ ਦੇ ਇਨ-ਲਾਜ਼ ਹੈਗੇ ਨੇ ਜਿਹੜੇ, ਉਹ ਜਦੋਂ ਉਹਨਾਂ ਨੂੰ ਉਹਨਾਂ ਦਾ ਕੰਮ ਚੰਗੀ ਤਰ੍ਹਾਂ ਨਹੀਂ ਦੇਖਦੇ ਤੇ ਉਹਨਾਂ ਦੀ ਅਗਰ ਉਹਨਾਂ ਨੂੰ ਮਾਰਦੇ ਨੇ, ਤਾਂ ਉਹਦਾ ਕੀ ਬੱਚੇ ਦੇ ਜ਼ਿਹਨ 'ਤੇ ਅਸਰ ਪੈਂਦਾ, ਅਸੀਂ ਸਾਰੇ ਸਮਝ ਸਕਦੇ ਹਾਂ। ਸਾਡੇ ਵੀ ਬੱਚੇ ਹੁੰਦੇ ਨੇ, ਅਸੀਂ ਉਹਨਾਂ ਨੂੰ ਮਾਰਦੇ ਹਾਂ, ਚੁੱਪਚਾਪ ਹੋ ਕੇ ਬਹਿ ਜਾਂਦੇ ਨੇ। ਇਸ ਤਰ੍ਹਾਂ ਜਿਹੜਾ ਵਿਆਹਿਆ ਹੋਇਆ ਬੱਚਾ ਹੈ, ਜਿਹੜੀ ਬੱਚੀ ਹੈਗੀ ਹੈ ਛੋਟੀ ਜਿਹੀ, ਅਗਰ ਉਹ ਵਿਆਹ ਕੇ ਚਲੀ ਜਾਂਦੀ ਹੈ ਇਸ ਤਰ੍ਹਾਂ, ਤੇ ਉਸ 'ਤੇ ਕੀ ਸਾਰੀ ਜ਼ਿੰਦਗੀ ਦਾ ਇਹ ਅਸਰ ਉਸ 'ਤੇ ਰਹਿ ਜਾਂਦਾ, ਉਹਦੇ ਸਰੀਰਕ ਤੌਰ 'ਤੇ ਵੀ, ਉਹਦੇ ਮਾਨਸਿਕ ਜਿਹੜਾ ਵਿਕਾਸ ਹੋਣਾ ਉਹ ਵੀ ਨਹੀਂ ਹੁੰਦਾ। ਕੰਵਰਦੀਪ ਸਿੰਘ ਜੀ, ਜਿਹੜੀ ਇਹਨਾਂ ਦੀ ਉਮਰ ਹੈਗੀ ਹੈ, ਜਿਹੜਾ ਜਿਹਨੂੰ ਅਸੀਂ ਕਹਿੰਦੇ ਕਿ ਸ਼ਾਦੀਸ਼ੁਦਾ ਉਮਰ ਸਰਕਾਰੀ ਤੌਰ ਤੇ ਲੀਗਲ ਜੋ ਉਮਰ ਹੈ, ਉਹ ਵੀ ਜ਼ਰਾ ਦੱਸੋ ਕਿ ਤੁਸੀਂ ਉਹ ਕਿਸ ਉਮਰ ਦੇ ਬੱਚੇ, ਅਗਰ ਉਹ ਕੁੜੀ ਹੈ ਜਾਂ ਮੁੰਡਾ ਹੈ ਤੇ ਉਹਦੀ ਕੀ ਏਜ ਹੁੰਦੀ ਹੈ ਵਿਆਹ ਵਾਲੀ?
ਇੱਕੀ ਇਅਰਸ ਹੋਏਗੀ ਜੀ, ਲੜਕੀ ਦੀ ਵੀ ਲੜਕੇ ਦੀ ਵੀ, ਦੋਨਾਂ ਦੀ।
ਦੋਨਾਂ ਦੀ, ਕਿਉਂਕਿ ਪਹਿਲਾਂ ਇਹ ਸੀਗਾ ਸ਼ਾਇਦ ਅਠਾਰਾਂ ਸਾਲ ਦੀ ਕੁੜੀ ਹੋਵੇ ਤੇ ਇੱਕੀ ਸਾਲ ਦਾ ਮੁੰਡਾ ਹੋਵੇ, ਇਸ ਤਰ੍ਹਾਂ ਕੁਝ ਸੀਗਾ।
ਚਾਈਲਡ ਮੈਰਿਜ ਅਮੈਂਡਮੈਂਟ ਐਕਟ ਵੀਹ ਸੌ ਉੱਨੀ ਵਿੱਚ ਉਹਨਾਂ ਨੇ ਪ੍ਰਪੋਜ਼ ਕਰਤਾ ਇੱਕੀ ਸਾਲ, ਔਰ ਅਸੀਂ ਇਹਨੂੰ ਇੱਕੀ ਸਾਲ ਹੀ ਲਵਾਂਗੇ।
ਤੇ ਇਹ ਬਹੁਤ ਅੱਛੀ ਤੁਸੀਂ ਜਾਣਕਾਰੀ ਦਿੱਤੀ ਹੈ ਜੋ ਕਾਫੀ ਲੋਕਾਂ ਨੂੰ ਸ਼ਾਇਦ ਇਹ ਨਹੀਂ ਪਤਾ ਹੋਵੇਗਾ, ਕਿਉਂਕਿ ਪਹਿਲਾਂ ਇਹ ਸੀ ਕਿ ਅਠਾਰਾਂ ਸਾਲ ਦੀ ਕੁੜੀ ਹੋਵੇ ਤੇ ਇੱਕੀ ਸਾਲ ਦਾ ਮੁੰਡਾ ਹੋਵੇ, ਪਰ ਹੁਣ ਜੋ ਤੁਸੀਂ ਐਕਟ ਦੱਸ ਰਹੇ ਹੋ ਉਹਦੇ ਮੁਤਾਬਿਕ ਇੱਕੀ ਸਾਲ ਹੀ ਜਿਹੜੀ ਉਮਰ ਹੈ ਉਹ ਕਰ ਦਿੱਤੀ ਗਈ ਹੈਗੀ ਹੈ ਵਿਆਹ ਵਾਸਤੇ। ਦੂਸਰਾ ਸਵਾਲ ਜਿਹੜਾ ਅਸੀਂ ਸੋਚਦੇ ਹੈਗੇ ਹਾਂ ਕਿ ਜੇਕਰ ਕੋਈ ਪਰਿਵਾਰ ਆਪਣੇ ਬੱਚੇ ਜਾਂ ਬੱਚੀ ਦਾ ਬਾਲ ਵਿਆਹ ਕਰ ਦਿੰਦਾ ਹੈ ਜਾਂ ਕਰਨ ਵੇਲੇ ਫੜਿਆ ਜਾਂਦਾ ਹੈ, ਤਾਂ ਇਸ ਵਿੱਚ ਸਜ਼ਾ ਦਾ ਕੀ ਪ੍ਰਾਵਧਾਨ ਹੈਗਾ?
ਜੀ ਦੇਖੋ, Prohibition of Child Marriage Act ਵੀਹ ਸੌ ਛੇ ਦੇ ਅਲੱਗ-ਅਲੱਗ ਸੈਕਸ਼ਨ ਨੇ। ਸੈਕਸ਼ਨ ਨੌਂ ਵਿੱਚ ਜੇ ਕੋਈ ਐਡਲਟ ਬੰਦਾ ਕਿਸੇ ਬੱਚੀ ਨਾਲ ਵਿਆਹ ਕਰਦਾ ਹੈ ਤੇ ਸੈਕਸ਼ਨ ਨੌਂ ਵਿੱਚ ਉਹਨੂੰ ਪਹਿਲੋਂ ਤਾਂ ਇੱਕ ਲੱਖ ਦਾ ਫਾਈਨ ਸੀ ਔਰ ਦੋ ਸਾਲ ਦੀ ਸਜ਼ਾ ਸੀ। ਹੁਣ ਸਜ਼ਾ ਜਿਹੜੀ ਹੈ ਅਮੈਂਡਮੈਂਟ ਕਰਕੇ ਪੰਜ ਸਾਲ ਦੀ ਕਰਤੀ ਗਈ ਹੈ। ਦੂਸਰਾ ਸੈਕਸ਼ਨ ਹੈ ਸੈਕਸ਼ਨ ਦਸ, ਜਿਹੜਾ ਬੰਦਾ ਜਿਹੜਾ ਵਿਅਕਤੀ ਉਸ ਵਿਆਹ ਵਿੱਚ ਫੇਰੇ ਕਰਾਉਂਦਾ, ਉਸ ਵਿਆਹ 'ਚ ਸ਼ਿਰਕਤ ਕਰਦਾ, ਪਹਿਲੋਂ ਉਹਨੂੰ ਫਾਈਨ ਸੀ ਵੱਧ ਤੋਂ ਵੱਧ ਦੋ ਸਾਲ ਦਾ, ਰਿਗਰਸ ਇੰਪ੍ਰਿਜ਼ਨਮੈਂਟ ਸੀਗੀ ਔਰ ਇੱਕ ਲੱਖ ਤੱਕ ਦਾ ਫਾਈਨ ਸੀ। ਹੁਣ ਦੋ ਸਾਲ ਦੀ ਸਜ਼ਾ ਔਰ ਇੱਕ ਲੱਖ ਦੇ ਫਾਈਨ ਤੋਂ ਚੇਂਜ ਕਰਕੇ ਪੰਜ ਸਾਲ ਦੀ ਸਜ਼ਾ ਕਰਤੀ ਗਈ ਹੈ ਔਰ ਦਸ ਲੱਖ ਤੱਕ ਦਾ ਫਾਈਨ ਕਰਤਾ ਗਿਆ। ਥਰਡ ਸੈਕਸ਼ਨ ਗਿਆਰਾਂ ਹੈ, ਇਹਦੇ ਵਿੱਚ ਜੇ ਪੇਰੈਂਟਸ ਬੱਚੇ ਦਾ ਵਿਆਹ ਕਰਕੇ ਧੱਕੇ ਨਾਲ ਕਰਦੇ ਆ ਜਾਂ ਕੋਈ ਹੋਰ ਜ਼ਬਰਦਸਤੀ ਬੱਚੇ ਦਾ ਵਿਆਹ ਕਰਾਉਂਦਾ ਹੈ, ਚਾਹੇ ਉਹਦੇ ਘਰ ਡੋਮੈਸਟਿਕ ਹੈਲਪ ਹੈ, ਬੜੇ ਕੇਸਿਸ ਦੇਖੇ ਹੈ ਕਿ ਡੋਮੈਸਟਿਕ ਹੈਲਪ ਹੈ ਅਤੇ ਉਹ ਕਿਸੇ ਆਪਣੇ ਡਰਾਈਵਰ ਨਾਲ ਕਰਾਤਾ ਤਾਂ ਕਿ ਉਹ ਸਾਡੇ ਕੋਲ ਟਿਕੀ ਰਹੇ, ਛੋਟੀ ਬੱਚੀ ਹੁੰਦੀ ਹੈ, ਅਤੇ ਉਹਨਾਂ ਦਾ ਵੀ ਇਹੀ ਉਹਨਾਂ ਨੂੰ ਸਜ਼ਾ ਹੈ ਪੰਜ ਸਾਲ ਦੀ ਸਜ਼ਾ ਵੱਧ ਤੋਂ ਵੱਧ, ਰਿਗਰਸ ਇੰਪ੍ਰਿਜ਼ਨਮੈਂਟ ਔਰ ਪੰਜ ਲੱਖ ਤੱਕ ਦਾ ਫਾਈਨ।
ਇਹਦੇ 'ਚ ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹਾਂਗਾ ਕੰਵਰਦੀਪ ਸਿੰਘ ਜੀ, ਜੋ ਸਾਡੇ punjab ਵਿੱਚ ਮੈਨੂੰ ਲੱਗਦਾ ਕਿ ਬਹੁਤ ਘੱਟ ਕੇਸਿਸ ਹੋਣਗੇ, ਪਰ ਜੋ ਮਾਈਗ੍ਰੈਂਟ ਲੇਬਰਸ ਆਉਂਦੀ ਪਈ ਹੈ ਅੱਜ ਕੱਲ੍ਹ ਬਹੁਤ ਜ਼ਿਆਦਾ ਦੇਖਿਆ ਜਾਂਦਾ ਆਮ ਤੌਰ 'ਤੇ ਕਿ ਉਹਨਾਂ ਜਿਹੜੇ ਯੰਗ ਬਿਲਕੁਲ ਹੁੰਦੀਆਂ ਨੇ ਉਹ ਲੇਡੀਜ਼, ਉਹਨਾਂ ਦੇ ਦੋ ਤੋਂ ਤਿੰਨ ਤਿੰਨ ਬੱਚੇ ਵੀ ਹੋਏ ਹੁੰਦੇ ਨੇ। ਤੁਹਾਡੇ ਕੋਲ ਕੋਈ ਐਸੀ ਫਿਗਰ ਹੋਵੇ ਜਿਸ ਜੋ ਤੁਸੀਂ ਸਾਡੇ ਨਾਲ ਸਾਂਝੀ ਕਰ ਸਕੋ ਕਿ punjab ਵਿੱਚ ਫਿਲਹਾਲ ਕਿਸ ਤਰ੍ਹਾਂ ਦਾ ਇਹ ਹੈਗਾ, ਕਿੰਨੀ ਕੁ ਇਸ ਤਰ੍ਹਾਂ ਦੇ ਮੈਰਿਜਸ ਰੋਕੀਆਂ ਗਈਆਂ ਨੇ ਜਾਂ ਫੜੀਆਂ ਗਈਆਂ ਨੇ?
ਜਿਹੜਾ ਫਾਈਨੈਂਸ਼ੀਅਲ ਈਅਰ ਤੇਈ ਚੌਵੀ ਤੇ ਚੌਵੀ ਪੱਚੀ ਦਾ ਡਾਟਾ ਹਜੇ ਕੰਪਾਈਲ ਹੋਏਗਾ, ਹਜੇ ਤੱਕ ਉਹਦੀ ਇਨਫੋਰਮੇਸ਼ਨ ਨਹੀਂ ਹੈ ਜੀ, ਤੇ ਉਹ ਆਏਗਾ ਤਾਂ will share with you. ਉਸ ਤੋਂ ਪੁਰਾਣੇ ਡਾਟਾਜ਼ ਹੈਗੇ ਨੇ, ਕਿਤੇ ਨੌ ਹੈ, ਕਿਤੇ ਅੱਠ ਹੈ, ਕਿਤੇ ਦਸ ਹੈ।
ਇਹ ਸਾਰੇ ਉਹ ਤੁਸੀਂ ਦੱਸ ਰਹੇ ਜਿਹੜੇ ਪੰਜਾਬੀ ਹੈਗੇ ਨੇ, ਹੈ ਨਾ?
ਜੀ ਜੀ, ਜਿਹੜੇ punjab 'ਚ ਹੋਏ, ਇਹ ਮੈਟਰ ਨਹੀਂ ਕਰਦਾ ਕਿ ਬੱਚਾ ਕਿਸ ਸਟੇਟ ਦਾ ਹੈ, ਬੱਚਾ ਸਾਡੀ ਨੇਸ਼ਨ ਦਾ ਹੈ, ਇਸ ਦੁਨੀਆ ਦਾ, ਇਸ ਸ੍ਰਿਸ਼ਟੀ ਦਾ।
ਖੈਰ, ਹੂੰ
ਹਰ ਬੱਚੇ ਦੀ ਹੱਕਾਂ ਦੀ ਰਾਖੀ ਕਰਨਾ ਸਾਡਾ ਫਰਜ਼ ਹੈ, ਸਾਡੇ ਸਾਰਿਆਂ ਦਾ ਫਰਜ਼ ਹੈ, ਸੁਸਾਇਟੀ ਦਾ ਫਰਜ਼ ਹੈ, ਗਵਰਨਮੈਂਟ ਦਾ ਫਰਜ਼ ਹੈ, ਕਮਿਸ਼ਨ ਦਾ ਫਰਜ਼ ਹੈ, ਤੇ ਉਹ ਮੈਟਰ ਨਹੀਂ ਕਰਦਾ।
ਦੋਸਤੋ, ਇੱਥੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ punjab ਦੇ ਸੋਸ਼ਲ ਸਿਕਿਉਰਿਟੀ, ਮਹਿਲਾ ਤੇ ਬਾਲ ਵਿਕਾਸ ਮੰਤਰੀ ਹੈਗੇ ਨੇ ਡਾਕਟਰ ਬਲਜੀਤ ਕੌਰ, ਇਹਨਾਂ ਨੇ ਰੀਸੈਂਟਲੀ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਛੋਟੇ ਬੱਚੇ ਦਾ, ਮਾਈਨਰ ਦਾ ਵਿਆਹ ਹੋ ਰਿਹਾ ਸੀਗਾ ਰੂਪਨਗਰ ਦੇ ਵਿੱਚ। ਉਹਨੂੰ ਜਦੋਂ ਇਹਨਾਂ ਨੂੰ ਇਸ ਬਾਰੇ ਪਤਾ ਚੱਲਿਆ ਆਪਣੇ ਸੰਬੰਧਿਤ ਅਧਿਕਾਰੀਆਂ ਦੇ ਰਾਹੀਂ, ਉਹਨਾਂ ਨੇ ਇਹ ਵਿਆਹ ਰੁਕਵਾਇਆ ਸੀਗਾ ਔਰ ਜਿਹੜੇ ਉਹਦੇ ਲੜਕੀ ਤੇ ਲੜਕੇ ਦੇ ਮਾਪੇ ਸੀਗੇ, ਉਹਨਾਂ ਨੇ ਵੀ ਮੰਨਿਆ ਸੀ ਕਿ ਹਾਂ, ਇਹ ਬੱਚੇ ਦਾ ਵਿਆਹ ਹੈਗਾ ਸੀਗਾ, ਕਿਉਂਕਿ ਉਹਦੀ ਉਮਰ ਹਲੇ ਨਹੀਂ ਸੀ ਹੋਈ ਹੋਈ ਜਿੰਨੀ ਹੋਣੀ ਚਾਹੀਦੀ ਹੈ, ਉਹ ਸਿਰਫ ਸਤਾਰਾਂ ਸਾਲ ਦਾ ਸੀਗਾ ਉਸ ਵੇਲੇ। ਤੇ ਇਹ ਵੀ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਸੀਗਾ ਜੋ ਸਾਡੇ ਆਪਣੇ punjab ਦੇ ਮੰਤਰੀ ਡਾਕਟਰ ਬਲਜੀਤ ਕੌਰ ਨੇ ਲਿਆ ਸੀਗਾ। ਸਰ, ਹੁਣ ਨੈਕਸਟ ਜਿਹੜਾ ਸਾਡਾ ਸਵਾਲ ਹੈਗਾ ਹੈ ਕਿ ਇੱਕ ਸਮਾਜ ਜਿਹੜਾ ਹੈਗਾ ਉਹ ਬਾਲ ਵਿਆਹ ਨੂੰ ਰੋਕਣ ਵਿੱਚ ਕਿਸ ਤਰ੍ਹਾਂ ਆਪਣਾ ਯੋਗਦਾਨ ਦੇ ਸਕਦਾ ਹੈ?
ਦੇਖੋ, ਇੱਕ ਬਾਲ ਵਿਵਾਹ ਇੱਕ ਸੋਸ਼ਲ ਈਵਲ ਹੈ, ਔਰ ਜੇ ਸੋਸ਼ਲ ਈਵਲ ਹੈ ਤਾਂ ਸੁਸਾਇਟੀ ਹੀ ਪਹਿਲੋਂ ਅੱਗੇ ਵੱਧ ਕੇ ਕਰੇ। ਗਵਰਨਮੈਂਟ ਤਾਂ ਰੂਲ ਇਨੈਕਟ ਇਨੈਕਟ ਕਰ ਸਕਦੀ ਹੈ, ਲੇਕਿਨ ਅਲਟੀਮੇਟਲੀ ਜ਼ਿੰਮੇਵਾਰੀ ਤਾਂ ਕਲੈਕਟਿਵ ਰਿਸਪੋਂਸੀਬਿਲਟੀ ਜਿਹੜੀ ਹੈ ਉਹ ਸੁਸਾਇਟੀ ਦੀ ਹੈ। ਮੈਂ ਤੁਹਾਡੇ ਰਾਹੀਂ ਸਾਰੇ ਸਮਾਜ ਨੂੰ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਸ਼ਕਤ ਤਾਂ ਕਰੋ, ਲੇਕਿਨ ਜਿਹੜੇ ਹੋਰ ਗਰੀਬ ਨੇ, ਤੁਹਾਡੇ ਆਂਢ ਗੁਆਂਢ ਵਿੱਚ ਕੋਈ ਇੱਦਾਂ ਦੇ ਬੱਚੇ ਮਾਈਗ੍ਰੈਂਟਸ ਨੇ, ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਵੀ ਤੁਸੀਂ ਸਸ਼ਕਤ ਕਰੋ ਕਿ ਉਹਨਾਂ ਨੂੰ ਦੱਸੋ ਕਿ what is economic independence ਕੀ ਹੈ, ਉਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਦਿਓ, ਫਾਈਨੈਂਸ਼ੀਅਲ ਲਿਟਰੇਸੀ ਦੇਣ ਦੀ ਗੱਲ ਕਰੋ। ਜੇ ਉਹਨਾਂ ਨੂੰ ਇਹ ਵੀ ਕਰ ਸਕਦੇ ਹਾਂ ਕਿ ਆਪਾਂ ਇਨਸੈਂਟੀਵਾਈਜ਼ ਕਰ ਸਕਦੇ ਹਾਂ। ਮੰਨ ਲਓ ਕੋਈ ਬੱਚਾ ਨੂੰ ਤੁਸੀਂ ਸਕੂਲ 'ਚ ਪਾਤਾ, ਕਿਸੇ ਮਾਈਗ੍ਰੈਂਟ ਦੇ ਜਾਂ ਕਿਸੇ ਗਰੀਬ ਦੇ ਬੱਚੇ ਨੂੰ, ਅਤੇ ਜੇ ਲੱਗਿਆ ਤੁਹਾਨੂੰ ਕਿ ਬਹੁਤ ਅੱਛਾ ਹੈ ਔਰ ਸਕੂਲ 'ਚ ਠੀਕ ਚੱਲ ਰਿਹਾ ਹੈ, ਜਾਂ ਵੈਸੇ ਹੈਲਪ ਉਹਨੂੰ ਇਨਸੈਂਟਿਵ ਦੇ ਰਹੇ ਹੋ ਜੀ ਵੀ ਤੈਨੂੰ ਅਸੀਂ ਇੰਨਾ ਵਜ਼ੀਫਾ ਲਾ ਦਿਆਂਗੇ, ਠੀਕ ਹੈ ਨਾ, ਤਾਂ ਕਿ ਉਹ ਇਹਦੇ ਵਿੱਚ ਇਸ ਚੀਜ਼ ਤੋਂ ਜਦੋਂ ਉਹ ਜਾਏਗਾ, ਬੱਚਾ ਪੜ੍ਹਾਈ ਲਿਖਾਈ ਕਰੇਗਾ ਔਰ ਸੁਸਾਇਟੀ 'ਚ ਮੂਵ ਕਰੇਗਾ, ਤਾਂ ਉਹਨੂੰ ਸਮਝ ਆਏਗੀ ਕਿ ਇਹ ਇੱਕ ਈਵਲ ਹੈ, ਔਰ ਉਹ ਆਪਣੇ ਪੇਰੈਂਟਸ ਨੂੰ ਵੀ ਕਹੇਗਾ ਕਿ ਮੈਂ I don't want to get married. ਫਿਰ ਉਸ ਤੋਂ ਫਰਦਰ ਅਸੀਂ ਆਪਣੇ ਬੱਚੇ ਬੱਚਿਆਂ ਵਾਸਤੇ ਜਾਂ ਸੁਸਾਇਟੀ ਦੇ ਬੱਚਿਆਂ ਵਾਸਤੇ ਐਜੂਕੇਸ਼ਨ ਸਾਡੇ ਵਾਸਤੇ ਬੜੀ ਇੰਪੋਰਟੈਂਟ ਹੈ। ਹਰ ਬੱਚੇ ਦਾ ਪੜ੍ਹਨ ਦਾ ਹੱਕ ਹੈ, ਇਸ ਕਰਕੇ ਰਾਈਟ ਟੂ ਐਜੂਕੇਸ਼ਨ ਬਣਿਆ, ਔਰ ਰਾਈਟ ਟੂ ਐਜੂਕੇਸ਼ਨ ਵਿੱਚ ਹਰ ਬੱਚੇ ਨੂੰ ਸਕੂਲ 'ਚ ਪਾਉਣਾ ਸਾਡੀ ਸਾਰਿਆਂ ਦੀ ਕਲੈਕਟਿਵ ਰਿਸਪੋਂਸੀਬਿਲਟੀ ਹੈ। ਉਹਦੇ ਵਿੱਚ ਆਪਾਂ ਉਹਦੀ ਸਕਿੱਲਸ ਇਨਹਾਂਸ ਕਰਨੀਆਂ, ਲਾਈਫ ਸਕਿੱਲਸ ਇਨਹਾਂਸ ਕਰਨੀਆਂ, ਫਾਈਨੈਂਸ਼ੀਅਲ ਪਲੈਨਿੰਗ ਤੁਹਾਨੂੰ ਦੱਸੀਏ, ਡਿਜੀਟਲ ਲਿਟਰੇਸੀ ਬਾਰੇ ਦੱਸੀਏ। ਇਹ ਜਿਹੜੇ ਫੋਕਸ ਨੇ, ਇਹ ਏਰੀਆਜ਼ ਨੇ, ਬੜੇ ਇੰਪੋਰਟੈਂਟ ਨੇ। ਇਹਦੇ ਕਰਕੇ ਬੱਚੇ ਜਿਹੜੇ ਨੇ ਉਹ ਅਵੇਅਰ ਵੀ ਹੁੰਦੇ ਆ ਔਰ ਉਹਨਾਂ ਨੂੰ ਹੱਕਾਂ ਦਾ ਪਤਾ ਚੱਲਦਾ। ਇੱਕ ਹੋਰ ਇਹੋ ਜਿਹਾ ਏਰੀਆ ਜਿਹਦੇ ਕਿ ਬੱਚਿਆਂ ਨੂੰ ਪੜ੍ਹਾਈ ਕਰਾਉਣ ਦੀ ਬਹੁਤ ਲੋੜ ਹੈ, ਉਹ ਹੈ ਕਿ ਸੈਕਸ਼ੂਅਲ ਐਂਡ ਰਿਪਰੋਡਕਟਿਵ ਹੈਲਥ ਅਤੇ ਉਹਨਾਂ ਦੇ ਉਹਨਾਂ ਦੇ ਰਾਈਟਸ ਬਾਰੇ, ਕਿ ਜਿਵੇਂ ਪੋਕਸੋ ਐਕਟ ਹੈ ਉਹਦੇ ਬਾਰੇ ਦੱਸਿਆ ਜਾਏ ਔਰ ਬੱਚਿਆਂ ਨੂੰ ਆਪਣੇ ਹੀ ਅੰਗਾਂ ਬਾਰੇ ਜਾਣੂ ਕਰਾਇਆ ਜਾਏ, ਉਹਨਾਂ ਨੂੰ ਇੱਕ ਟੈਬੂ ਨਾ ਸਮਝਿਆ ਜਾਏ, ਇਹਨਾਂ ਨੂੰ ਸਿੱਖਿਆ ਨਹੀਂ ਦੇ ਦੇਣੀ। ਉਹਨਾਂ ਨੂੰ ਦੱਸਿਆ ਜਾਏ ਕਿ ਇੱਕ ਬੱਚੀ ਜਦ ਤੱਕ ਉਹ ਵੀਹ ਇੱਕੀ ਸਾਲ ਦੀ ਨਹੀਂ ਹੋ।